ਤੁਸੀਂ ਠੀਕ ਠਾਕ ਹੋ?
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆ ਸਾਡੇ ਵੀਰ ਯੋਧੇ ਖਨੌਰੀ ਸ਼ਹਿਰ ਤੋਂ ਆਏ ਆ, ਦੇਖ ਲਓ ਇੱਥੇ ਬਾਪੂਆਂ ਦੀ ਸੇਵਾ ਕਰਦੇ ਆ। ਬਾਪੂ ਆ ਸਾਡੇ ਪਏ, ਇਹ ਦੇਖ ਲਓ ਬਾਪੂ ਪਏ ਆ ਨਾ। ਇਹ ਯੋਧੇ ਖਨੌਰੀ ਸ਼ਹਿਰ ਤੋਂ ਆਏ ਆ, ਇਹ ਸਪੈਸ਼ਲ ਇੱਥੇ। ਇਹ ਕਹਿੰਦੇ ਅਸੀਂ ਤੁਹਾਡੀਆਂ ਲੱਤਾਂ ਘੁੱਟਣੀਆਂ, ਦੇਖ ਲਓ ਹੈ ਸੇਵਾ ਕਰਦੇ ਆ ਕਿੰਨੀ। ਇਹ ਵੀਰਾਂ ਦਾ ਆਪਣਾ ਉੱਥੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਦੁਕਾਨ ਆ ਫਰਿੱਜਾਂ ਦੀ, ਏਸੀਆਂ ਦੀ, ਬਿਲਕੁਲ ਕਿਸਾਨਾਂ ਵਾਸਤੇ। ਇਹ ਜੋ ਰੇਟ ਬਾਹਰ ਤੇ ਆਉਂਦਾ ਨਾ ਕੰਪਨੀ ਵਿੱਚ, ਤੇ ਉਹੀ ਕੰਪਨੀ ਵੀਰੇ ਕਿਸਾਨਾਂ ਨੂੰ ਇਹ ਸੰਘਰਸ਼ ਵਾਸਤੇ ਉਸੀ ਰੇਟ ਪਰ ਚੀਜ਼ ਦਿੰਦੇ ਆ ਕਿਸਾਨਾਂ ਨੂੰ। ਸਿਰਫ ਇਹ ਰਿਪੇਅਰ ਬਿਲਕੁਲ ਫ੍ਰੀ ਆ ਫਰਿੱਜ ਦੀ, ਰਿਪੇਅਰ ਦੀ।
ਰਿਪੇਅਰ ਫਰੀ ਦੇ
ਹਾਂਜੀ,
ਤੇਰਾਂ ਫਰਵਰੀ ਤੋਂ ਅਸੀਂ ਬਿਲਕੁਲ ਫ੍ਰੀ ਸੇਵਾ ਕਰਦੇ ਹਾਂ। ਅਸੀਂ ਕਹਿੰਦੇ ਹਾਂ ਵੀ ਤੁਸੀਂ ਚੜ੍ਹਦੀ ਕਲਾ ਚ ਰਹੋ। ਤੁਸੀਂ ਸਾਡੇ ਵਾਸਤੇ ਭੁੱਖ ਹੜਤਾਲ ਤੇ ਬੈਠੇ ਹੋਏ ਹੋ। ਤੁਹਾਡੀ ਚੜ੍ਹਦੀ ਕਲਾ ਨਾਲ ਹੀ ਸਾਡੇ ਬੱਚਿਆਂ ਦੀ, ਸਾਡੇ ਪਰਿਵਾਰ ਦੀ, ਸਾਰੇ ਸੰਸਾਰ ਦੀ ਚੜ੍ਹਦੀ ਕਲਾ ਜੀ।
ਬਹੁਤ ਧੰਨਵਾਦ ਆ ਜੀ, ਤੁਸੀਂ ਇੱਥੇ ਆਏ ਆ ਵੀਰ। ਦੇਖੋ ਖਨੌਰੀ ਸ਼ਹਿਰ ਚੋਂ ਆਏ ਆ। ਹੋਰ ਅਸੀਂ ਪੰਜਾਬ ਦੇ ਜਿੰਨੇ ਵੀ ਪੂਰੇ ਭਾਰਤ ਦੇ ਕਿਸਾਨਾਂ ਨੂੰ ਅਪੀਲ ਕਰਦੇ ਆ
ਵੱਧ ਚੜ੍ਹ ਕੇ ਪਹੁੰਚੋ ਜੀ ਇੱਥੇ, ਕਿਉਂਕਿ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਜੀ।
ਬਿਲਕੁਲ।
ਆਪਣਾ ਘਰ-ਬਾਰ ਛੱਡ ਕੇ ਇੱਥੇ ਬੈਠੇ ਹੋਏ ਨੇ, ਭੁੱਖ ਹੜਤਾਲ ਤੇ ਬੈਠੇ ਨੇ, ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ, ਸਭ ਵਾਸਤੇ ਬੈਠੇ ਹੋਏ ਨੇ। ਤੇ ਆਪਾਂ ਘਰਾਂ ਵਿੱਚੋਂ ਬਾਹਰ ਨਿਕਲ ਕੇ ਇੱਥੇ ਇਹਨਾਂ ਦੀ ਸੇਵਾ ਕਰੀਏ ਤੇ ਵੱਧ ਤੋਂ ਵੱਧ ਅੰਦੋਲਨ ਨੂੰ ਹੋਰ ਚੜ੍ਹਦੀ ਕਲਾ ਵਿੱਚ ਰੱਖੀਏ। ਸਾਰੇ ਜ਼ਰੂਰ ਪਹੁੰਚੋ ਜੀ।
ਦੇਖ ਲਓ ਸ਼ਹਿਰ ਤੋਂ ਆ ਕੇ ਵੀਰ ਨੇ ਇੱਥੇ ਆ ਕੇ ਬੜੀ ਸੇਵਾ ਕਰ ਰਹੇ ਆ ਇੱਕ ਨਾ ਕਿਸਾਨਾਂ ਦਾ, ਸਾਰਿਆਂ ਦਾ। ਇਹ ਨਾ ਸਾਰਿਆਂ ਦੇ ਜੇਕਰ ਕਿਸਾਨ ਆ ਉਰੇ ਸਾਰੇ ਬੈਠੇ ਆ। ਹੋਰ ਵੀ ਬਹੁਤ ਸਾਡੇ ਪੰਜਾਬ ਵਿੱਚ ਪ੍ਰਧਾਨ ਸਾਹਿਬ ਫਿਰਦੇ ਨੇ ਸਾਡੇ ਸੰਦੋਆ ਸਾਹਿਬ। ਹੈਂ ਇੱਕ ਸਾਰੇ ਕਿਸਾਨ ਜਿਹੜੇ ਬੜੇ ਨੌਜਵਾਨ ਨੇ, ਇਹ ਸੇਵਾ ਕਰ ਰਹੇ ਆ ਉਰੇ ਆ ਕੇ। ਖਨੌਰੀ ਸ਼ਹਿਰ ਤੋਂ ਆ ਕੇ ਵੀਰ ਇਹ ਬਾਪੂ ਦੇ ਦੇਖ ਲਓ ਲੱਤਾਂ ਘੁੱਟ ਰਹੇ ਆ। ਬਾਕੀ ਵੀ ਸਾਡੇ ਪੰਜਾਬ ਦੇ, ਸਾਰੇ ਭਾਰਤ ਦੇ ਜਿੰਨੇ ਵੀ ਸਾਡੇ ਵਸਦੇ ਆ ਕਿਸਾਨ ਆ, ਚਾਹੇ ਮਜ਼ਦੂਰ ਆ, ਮੰਗਾਂ ਭਰਾਵੋ ਸਾਰਿਆਂ ਦੀ ਆ। ਇਹੀ ਬੇਨਤੀ ਆ ਕਿ ਆ ਕੇ ਆਪ ਕਿਰਪਾ ਕਰਕੇ ਖਨੌਰੀ ਮੋਰਚੇ ਦੇ ਵਿੱਚ ਪਹੁੰਚੋ, ਇਸ ਮੋਰਚੇ ਨੂੰ ਵੱਡਾ ਬਣਾਓ। ਔਰ ਕੱਲਾ ਕੱਲਾ ਸਾਡਾ ਵੀਰ ਆ ਜਿਹੜਾ ਜਗ੍ਹਾ ਤੇਰਾਂ ਹਜ਼ਾਰ ਪਿੰਡ ਆਪਣਾ ਬਣਦਾ ਪੂਰੇ ਪੰਜਾਬ ਦਾ, ਤੇ ਛੋਟਾ ਬੜਾ ਇੱਕ ਇੱਕ ਟਰੈਲੀ ਇੱਥੇ ਖਨੌਰੀ ਮੋਰਚੇ ਜ਼ਰੂਰ ਲੈ ਕੇ ਆਓ ਕਿਰਪਾ ਕਰਕੇ ਆਪਣੀ ਪਿੰਡਾਂ 'ਚੋਂ ਕੱਢ ਕੇ। ਦੇਖੋ ਟਰੈਲੀ ਦੇ ਗੈਲ ਮੋਰਚਾ ਜਿਹੜਾ ਉਹ ਵੱਡਾ ਬਣਦਾ ਹੁੰਦਾ। ਇਸ ਲਈ ਬੇਨਤੀ ਆ ਸਾਰਿਆਂ ਨੂੰ ਟਰੈਲੀਆਂ ਜ਼ਰੂਰ ਲੈ ਕੇ ਆਓ। ਇਹੀ ਸਾਡੀ ਬੇਨਤੀ ਆ, ਅਪੀਲ ਆ ਸਾਰਿਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।